ਹਸਪਤਾਲਾਂ ਦੇ ਵਿੱਚ ਉਹ ਤੁਸੀਂ ਬੁਰਾ ਹਾਲ ਕਰਤਾ ਯਾਰ, ਨਾਸ ਕਰਤਾ ਪੰਜਾਬ ਦਾ ਯਾਰ। ਪਰ ਸਾਡੀ ਕਿਸੇ ਨਾਲ ਪਰਸਨਲ ਦੁਸ਼ਮਣੀ ਹੈ ਨਹੀਂ, ਗੱਲ ਹੈ ਅਸੂਲਾਂ ਦੀ, ਗੱਲ ਹੈ ਸਹੀ ਗਲਤ ਦੀ। ਪਰਚਾ ਇੱਕ ਛੱਡ ਚਾਰ ਹੋ ਜਾਣ ਯਾਰ, ਸਾਡੇ ਤੋਂ ਲਿਪਾ ਪੋਚੀ ਨਹੀਂ ਹੋਣੀ, ਨਾ ਗਲਤ ਦਾ ਸਾਥ ਦੇ ਹੋਣਾ। ਇਸ ਪੰਜਾਬ ਦੇ ਵਿੱਚ ਮਨਮਰਜ਼ੀ ਨਹੀਂ ਚੱਲੂਗੀ। ਡਟ ਕੇ ਵਿਰੋਧ ਕਰਾਂਗੇ ਜਿਹੜਾ ਜਿਹੜਾ ਇਸ ਤਰੀਕੇ ਕਰੂਗਾ। This is the biggest weapon in the world. ਮੈਂ ਹਰ ਵਾਰ ਸਟੇਜ ਤੇ ਕਹਿਣਾ ਹੁੰਦਾ, ਆਮ ਲੋਕੋ ਡਰਨਾ ਨਹੀਂ, ਇਹ ਤੇ ਮੋਬਾਈਲ ਤੇ ਵੀਡੀਓ ਬਣਾਓ ਤੇ ਇਹਨੂੰ ਪੂਰੀ ਦੁਨੀਆ ਦੇ ਵਿੱਚ ਵਾਇਰਲ ਕਰ ਦਿਓ। ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਉਹ ਸੁੱਤੇ ਪਏ ਹੋ, ਸੁੱਤੇ ਤੁਸੀਂ, ਉੱਠੋ, ਕਦੋਂ ਉੱਠੋਗੇ, ਕਦੋਂ ਆਪਦੇ ਹੱਕਾਂ ਲਈ ਬੋਲੋਗੇ? ਜੇ ਕੋਈ ਬੋਲਦਾ ਹੈ ਤਾਂ ਫਿਰ ਕਹਿ ਦਿੰਦੇ ਨੇ ਭਾਈ ਇਹ ਜਾਣਬੁੱਝ ਕੇ ਧਮਕੀਆਂ ਦਿੰਦੇ ਨੇ। ਸਰਕਾਰੀ ਡਾਕਟਰ ਹਸਪਤਾਲਾਂ ਵਾਲੇ ਬਿਲਕੁਲ ਲਾਪਰਵਾਹ ਨੇ, ਕੋਈ ਡਿਊਟੀ ਕਰਕੇ ਰਾਜੀ ਨਹੀਂ। ਸਰਕਾਰੀ ਟੀਚਰ, ਬੱਸਾਂ ਵਾਲੇ, ਰੋਡਵੇਜ਼ ਕੰਡਕਟਰ ਵਾਲੇ ਪ੍ਰਾਈਵੇਟ ਗੱਡੀਆਂ ਵਾਲਿਆਂ ਤੋਂ ਪੈਸੇ ਲਈ ਜਾਂਦੇ ਨੇ, ਉਹਨਾਂ ਨੂੰ ਟਾਈਮ ਚੁਕਾਈ ਜਾਂਦੇ ਨੇ, ਆਪ ਕਿਤੇ ਰੋਕਦੇ ਨਹੀਂ। ਅਫਸਰਸ਼ਾਹੀ ਬੇਲਗਾਮ ਹੋਈ ਪਈ ਹੈ, ਸਾਰੇ ਅਫਸਰ, ਕੋਈ ਤਹਿਸੀਲੇ ਕਚਹਿਰੀ ਕੋਈ ਬਹਿੰਦਾ ਨਹੀਂ, ਸਭ ਰਿਸ਼ਵਤਾਂ ਖਾਂਦੇ ਨੇ, ਟੋਟਲੀਆਂ ਨੂੰ ਕਹਿਣਾ ਯਾਰ। ਹਸਪਤਾਲਾਂ ਦੇ ਵਿੱਚ ਉਹ ਤੁਸੀਂ ਬੁਰਾ ਹਾਲ ਕਰਤਾ ਯਾਰ, ਨਾਸ ਕਰਤਾ ਪੰਜਾਬ ਦਾ ਯਾਰ। ਪ੍ਰਾਈਵੇਟ ਹਸਪਤਾਲਾਂ ਵਾਲੇ ਲੁੱਟੀ ਜਾਂਦੇ ਨੇ, ਲੁਟੇਰੇ ਬਣੇ ਹੋਏ ਨੇ, ਕੋਈ ਪੁੱਛਣ ਵਾਲਾ ਹੈ ਨਹੀਂਗਾ, ਕੋਈ ਕਾਨੂੰਨ ਨਹੀਂ ਉਹਨਾਂ ਦਾ ਚੱਲ ਰਿਹਾ। ਮੁੱਖ ਮੰਤਰੀ, ਸਿਹਤ ਮੰਤਰੀ ਸਾਰੇ ਹੀ ਸੁੱਤੇ ਪਏ ਨੇ ਯਾਰ। ਕੀ ਹੋ ਰਿਹਾ ਯਾਰ ਪੰਜਾਬ ਦੇ ਵਿੱਚ? ਆਮ ਲੋਕ ਪਿਸ ਰਹੇ ਨੇ, ਮਰ ਰਹੇ ਨੇ। ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ ਪੰਜਾਬੀਓ, ਜਦੋਂ ਅੱਗ ਤੁਹਾਡੇ ਪਿੰਡ ਦੇ ਪਰਲੇ ਕੋਨੇ ਤੇ ਪੁੱਜੀ ਸੀ, ਤੁਸੀਂ ਨਹੀਂ ਬੋਲੇ। ਅੱਗ ਉੱਥੋਂ ਤੁਹਾਡੇ ਬੀਹੀ ਤੁਹਾਡੀ ਪੱਤੀ ਚ ਆ ਗਈ, ਤੁਸੀਂ ਨਹੀਂ ਬੋਲੇ। ਅੱਗ ਸਾਰਾ ਕੁਝ ਮਚਾਉਂਦੀ ਹੋਈ ਤੁਹਾਡੇ ਗਵਾਂਢ ਚ ਆ ਗਈ, ਤੁਸੀਂ ਨਹੀਂ ਬੋਲੇ ਵੀ ਛੱਡ ਹਜੇ ਗਵਾਂਢ ਚ ਆ। ਫਿਰ ਅੱਗ ਨੇ ਤੁਹਾਡਾ ਘਰ ਵੀ ਲਪੇਟ ਚ ਲੈਣਾ ਸੀ, ਪਰ ਤੁਸੀਂ ਓਨੇ ਸਮੇਂ ਤੱਕ ਦੇਰ ਹੋ ਗਈ ਸੀ। ਜਦ ਤੁਸੀਂ ਕਿਸੇ ਲਈ ਨਹੀਂ ਬੋਲੇ, ਤੁਹਾਡੇ ਲਈ ਕੌਣ ਬੋਲੂਗਾ? ਉਹ ਕਿਉਂ ਡਰਦੇ ਰਹਿੰਦੇ ਹੋ ਯਾਰ? ਸਾਡੀ ਕਿਸੇ ਨਾਲ ਪਰਸਨਲ ਦੁਸ਼ਮਣੀ ਹੈ ਨਹੀਂ, ਗੱਲ ਹੈ ਅਸੂਲਾਂ ਦੀ, ਗੱਲ ਹੈ ਸਹੀ ਗਲਤ ਦੀ। ਵੀ ਸਹੀ ਤੁਸੀਂ ਯਾਰ ਇੰਨੀਆਂ ਇੰਨੀਆਂ ਤਨਖਾਹਾਂ 1.5-1.5 ਲੱਖ ਲੈ ਕੇ, 2-2 ਲੱਖ ਲੈ ਕੇ ਤੁਸੀਂ ਆਪਦੀ ਮਨਮਰਜ਼ੀ ਨਾਲ ਐਂ ਕਰਕੇ ਡਿਊਟੀ ਤੇ ਆਉਂਦੇ ਹੋ ਵੀ ਅਸੀਂ ਤਾਂ ਭਾਈ ਜਦੋਂ ਮਰਜ਼ੀ ਆਵਾਂਗੇ, ਅਸੀਂ ਨਹੀਂ ਤਿਆਰ ਹੋ ਕੇ ਬਹਿ ਸਕਦੇ। ਉਹ ਸ਼ਰਮ ਖਾ ਲਓ, ਸ਼ਰਮ। ਆ ਸਾਡੇ ਗੁਆਂਢ ਚ ਬਾਹਰੋਂ ਆਏ ਹੋਏ ਨੇ ਹਨਾ, ਮੈਂ ਉਹਤੇ ਗੱਲ ਕਰਦਾ ਸੀ, ਕਹਿੰਦਾ ਯਾਰ ਅਸੀਂ ਤਾਂ ਇੱਥੇ ਰਹਿ ਹੀ ਨਹੀਂ ਸਕਦੇ। ਮੈਂ ਕਿਹਾ ਕੀ ਗੱਲ? ਉਹ ਕਹਿੰਦੇ ਕੋਈ ਅਸੂਲ ਹੀ ਹੈ ਨਹੀਂ, ਕੋਈ ਰੂਲ ਹੀ ਹੈ ਨਹੀਂ ਯਾਰ। ਜਿਹੜਾ ਆਉਂਦਾ ਪੰਜਾਬ ਨੂੰ ਲੁੱਟਣ ਲੱਗਿਆ ਹੋਇਆ, ਜਿਵੇਂ ਮੁਗਲ ਲੁੱਟ ਕੇ ਲੈ ਗਏ, ਗੋਰੇ ਲੁੱਟ ਕੇ ਲੈ ਗਏ ਹਨਾ, ਹੋਰ ਜਿੰਨੇ ਆਏ ਜਿਹੜੇ ਬਾਹਰੋਂ ਆਏ ਪੰਜਾਬ ਤੇ ਹਮਲਾ ਕਰਨ, ਲੁੱਟ ਕੇ ਲੈ ਗਏ ਤੇ ਲੁੱਟ ਕੇ ਖਾ ਜਾਂਦੇ ਨੇ। ਤੁਸੀਂ ਚੁੱਪ ਰਹੇ, ਅੱਜ ਵੀ ਤੁਸੀਂ ਚੁੱਪ ਬੈਠੇ ਹੋ ਯਾਰ। ਸਰਕਾਰ ਮੈਨੂੰ ਸਮਝ ਨਹੀਂ ਆਉਂਦੀ, ਲੋਕਾਂ ਦੀ ਸਰਕਾਰ ਬਣਾਈ ਸੀ ਯਾਰ ਅਸੀਂ ਹਨਾ। ਆ ਤੁਸੀਂ ਹਸਪਤਾਲਾਂ ਵਾਲੇ ਪ੍ਰਾਈਵੇਟਾਂ ਵਾਲੇ ਲੁੱਟੀ ਜਾਂਦੇ ਨੇ, ਸਰਕਾਰੀਆਂ ਵਾਲੇ ਡਿਊਟੀ ਨਹੀਂ ਕਰਦੇ, ਟੌਰ ਨਾਲ ਬੈਠੇ ਨੇ। ਤੇ ਫਿਰ ਜਾ ਕੇ ਜੇ ਪੁੱਛ ਲਓ, ਫੇਰ ਲੈ ਹੈ ਅਸੀਂ ਤਾਂ ਇੰਨੇ ਵਜੇ ਆਵਾਂਗੇ, ਫਿਰ ਚੌੜੇ ਹੋ ਕੇ ਆ ਕਹਿੰਦੇ ਨੇ, ਸ਼ਰੇਆਮ ਕਹਿੰਦੇ ਨੇ, ਲਲਕਾਰ ਕੇ ਕਹਿੰਦੇ ਨੇ। ਉਹ ਚੱਪਣੀ 'ਚ ਨੱਕ ਡਬੋ ਕੇ ਮਰ ਜਾਈਏ ਓਏ ਅਸੀਂ, ਜੇ ਅਸੀਂ ਸਿਸਟਮ ਹੀ ਨਹੀਂ ਸੁਧਾਰ ਸਕੇ। ਇਹੋ ਜਿਹੀਆਂ ਵੋਟਾਂ, ਇਹੋ ਜਿਹੇ ਰਾਜ ਤੋਂ ਅਸੀਂ ਲੈਣਾ ਕੀ ਆ ਯਾਰ?
ਤੁਸੀਂ ਦੱਸੋ ਤਾਂ ਸਹੀ ਯਾਰ, ਕਿੱਥੇ ਤੁਸੀਂ ਸਹੀ ਹੋ, ਕਿੱਥੇ ਸੇਫ ਹੋ ਯਾਰ? ਮੇਰਾ ਪਰਸਨਲ ਕਿਸੇ ਨਾਲ ਨਿੱਜੀ ਰੰਜਿਸ਼ ਹੈ? ਕੋਈ ਨਿੱਜੀ ਰੰਜਿਸ਼ ਨਹੀਂ ਯਾਰ। ਮੇਰਾ ਕੋਈ ਵੜਦਾ ਰੌਲਾ ਕਿਉਂ ਬਾਈ? ਸਿਰਫ ਜਿਹੜੇ ਲੋਕਾਂ ਨੂੰ ਚੁੱਭਦੇ ਆ, ਇਸ ਲਈ ਚੁੱਭਦੇ ਆ ਵੀ ਹਾਂ, ਜਾਂ ਤਾਂ ਮੈਂ ਸਿੱਧਾ ਕਹਿਣਾ ਭਾਈ ਤੇਰਾ ਕੰਮ ਨਹੀਂ ਹੋਣਾ, ਜਾਂ ਮੈਂ ਲੇਪੇ ਪੋਚੇ ਨਹੀਂ ਮਾਰਨੇ ਫੋਨਾਂ ਤੇ, ਜਾਂ ਮੈਥੋਂ ਹਾਂਜੀ ਹੁੰਜੀ ਨਹੀਂ ਹੋਣੀ। ਪਰਚਾ ਇੱਕ ਛੱਡ ਚਾਰ ਹੋ ਜਾਣ ਯਾਰ, ਸਾਡੇ ਤੋਂ ਲਿਪਾ ਪੋਚੀ ਨਹੀਂ ਹੋਣੀ, ਨਾ ਗਲਤ ਦਾ ਸਾਥ ਦੇ ਹੋਣਾ। ਮੈਂ ਤਾਂ ਜਿੱਥੇ ਖੜਾ, ਚਾਹੇ ਮੇਰੇ ਮੂਹਰੇ ਕੋਈ ਡੀਸੀ ਰੈਂਕ ਦਾ ਅਧਿਕਾਰੀ ਖੜਾ ਤੇ ਚਾਹੇ ਫਿਰ ਕੋਈ ਅਫਸਰ ਖੜਾ, ਭਾਈ ਅਸੀਂ ਤਾਂ ਇਸ ਗਲਤ ਨੂੰ ਗਲਤ ਕਹਿ ਦੇਣਾ। ਤੁਸੀਂ ਮਨਮਰਜ਼ੀਆਂ ਕਰਦੇ ਹੋ, ਤੁਸੀਂ ਆਮ ਲੋਕ ਵਿਚਾਰੇ ਕੀ ਕਰਨ, ਹਨਾ? ਜਿਹੜਾ 500 ਦਿਹਾੜੀ ਕਮਾਉਂਦਾ ਹੈ, 500 ਦਿਹਾੜੀ ਦਾ ਕਮਾਉਂਦਾ ਉਹਨੇ ਸਿਵਲ ਹਸਪਤਾਲ ਹੀ ਜਾਣਾ ਇਲਾਜ ਕਰਨ। ਤੁਸੀਂ ਪ੍ਰਾਈਵੇਟਾਂ 'ਚ ਸੱਦ ਲੈਂਦੇ ਹੋ, ਆਪਦੇ ਤੁਹਾਡੇ ਹਸਪਤਾਲ ਖੋਲ੍ਹੇ ਨੇ। ਨਹੀਂ ਜੀ, ਇਹਦੇ ਬੱਚਾ ਹੋਣਾ, ਫਲਾਨੀ ਥਾਂ ਮੇਰਾ ਪ੍ਰਾਈਵੇਟ ਆ, ਉੱਥੇ ਆ ਜਾਓ। 25-25 ਹਜ਼ਾਰ ਰੁਪਈਆ ਅਗਲੇ ਵਿਆਜੂ ਫੜ ਕੇ ਦਿੰਦੇ ਨੇ ਯਾਰ। ਉਸ ਅੱਲੇ ਨੂੰ, ਉਸ ਰੱਬ ਨੂੰ, ਉਸ ਪ੍ਰਮਾਤਮਾ ਨੂੰ, ਉਸ ਜਿਹੜਾ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਉਹਨੂੰ ਕੀ ਜਵਾਬ ਦਿਓਗੇ ਯਾਰ? ਖਸਮ ਤਾਂ ਸਾਰਿਆਂ ਦਾ ਉਹ ਹੈ, ਕੀ ਜਵਾਬ ਦਿਓਗੇ? ਬਾਈ ਜੀ, ਜਵਾਕਾਂ ਦੇ ਪਾਂ ਪੈ ਜਾਂਦੀ ਆ, ਗਲ ਜਾਂਦੇ ਨੇ ਜਿਹੜੇ ਤੁਸੀਂ ਆ ਜਿਹੜੀਆਂ ਗੰਦੀਆਂ ਕਮਾਈਆਂ ਕਰਦੇ ਹੋ। ਕੀ ਕਰੋਗੇ? ਪੱਲੇ ਹੀ ਕੱਖ ਨਹੀਂ ਰਹਿਣਾ, ਤੁਹਾਡੇ ਜਵਾਕ ਨਾ ਬਚੇ, ਕੀ ਕਰੋਗੇ? ਲੁੱਟ ਕੇ ਕਿੱਥੇ ਜਾਓਗੇ? ਅੱਜ ਤੱਕ ਮੈਨੂੰ ਇੱਕ ਬੰਦਾ ਦੇ ਦਿਓ, ਤੁਹਾਡੇ ਆਸ ਗੁਆਂਢ, ਤੁਹਾਡੇ ਪਿੰਡ, ਤੁਹਾਡੇ ਸ਼ਹਿਰ, ਤੁਹਾਡੇ ਮਹੱਲੇ ਦੇਖ ਲਿਓ, ਜਿਹਨੇ ਜਾਣ ਬੁੱਝ ਕੇ ਲੋਕਾਂ ਨੂੰ ਲੁੱਟਿਆ ਹੋਵੇ, ਪਾਪ ਦੀ ਕਮਾਈ ਕੀਤੀ ਹੋਵੇ, ਉਹਦਾ ਕੀ ਹੁੰਦਾ? ਸੂਬੇ ਸਰਹੰਦ ਦਾ ਹਾਲ ਦੇਖ ਲਓ, ਔਰ ਸ਼ਹੀਦੀ ਦਿਨ ਚੱਲਦੇ ਨੇ। ਮਹਾਰਾਜ ਨੇ ਜਫਰਨਾਮਾ ਲਿਖਿਆ ਸੀ ਨਾ ਔਰੰਗਜ਼ੇਬ, ਉੱਥੇ ਹੀ ਡਿੱਗ ਪਿਆ ਵੀ ਆਹ ਕੀ ਹੋ ਗਿਆ ਬਈ। ਉਹ ਸੱਚ ਲਈ ਬੋਲ ਪਿਆ ਕਰੋ, ਸੱਚ ਲਈ ਖੜ ਜਿਆ ਕਰੋ। ਨਹੀਂ ਬੋਲ ਸਕਦੇ, ਨਹੀਂ ਖੜ ਸਕਦੇ, 50 ਬੰਦਿਆਂ 'ਚ ਇੱਕ ਕੋਈ ਬੋਲਦਾ ਨਾ ਤਾਂ ਕਹਿ ਦਿਆ ਕਰੋ ਵੀ ਹਾਂ ਭਾਈ ਕੋਈ ਤਾਂ ਬੋਲਿਆ, ਪਰ ਅਸੀਂ ਨਹੀਂ ਬੋਲੇ, ਉਹ ਤਾਂ ਬੋਲਿਆ ਯਾਰ, ਹਨਾ? ਤੁਸੀਂ ਜਿਹੜੇ ਇੱਕ ਆ ਤੁਹਾਡੇ ਆ ਬਣਾਏ ਨਾ, ਜਿਹੜੇ ਇੱਕ ਗਲਤ ਦੇ ਮਗਰ ਜਾਂਦੇ ਹੋ, ਸਾਰੇ ਹੀ ਚੋਰ ਹੋ, ਸਾਰਿਆਂ ਨੇ ਚੋਰ ਹੀ ਵੱਜਣਾ ਫਿਰ। ਤੇ ਮੈਨੂੰ ਕਿਸੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ, ਨਾ ਹੀ ਕਿਸੇ ਦਾ ਡਰ ਭੌ ਆ। ਮੈਂ ਪਿਛਲੇ 2 ਸਾਲਾਂ ਦਾ ਬਹੁਤ ਸਾਈਡਲਾਈਨ ਸੀ ਵੀ ਨਹੀਂ, ਮੈਂ ਨਹੀਂ, ਇੰਨੇ ਫੋਨ ਆਉਂਦੇ ਸੀ ਬਾਈ ਇੱਥੇ ਆ ਹੋ ਗਿਆ, ਇੱਥੇ ਆ ਹੋ ਗਿਆ। ਮੈਂ ਕਹਿੰਦਾ ਯਾਰ ਲੋਕ ਨਹੀਂ ਬੋਲਦੇ ਤਾਂ ਵੀ ਮੈਂ ਨਹੀਂ ਯਾਰ, ਪਰ ਮੈਂ ਨਹੀਂ ਦੇਖ ਸਕਦਾ ਜਿਹੜੀ ਗਲਤ ਚੀਜ਼ ਹੈ। ਤੁਸੀਂ ਹੁੱਬ ਹਬਾ ਕੇ ਕਹਿੰਦੇ ਵੀ ਅਸੀਂ ਆਪਣੀਆਂ ਮਰਜ਼ੀਆਂ ਕਰਾਂਗੇ, ਕਰੋ, ਕਰਕੇ ਦਿਖਾਓ ਫਿਰ, ਆ ਜਾਓ ਫਿਰ। ਫਿਰ ਐ ਆਉਣਾ, ਫਿਰ ਸਿੱਧੇ ਆ ਜਾਓ, ਫਿਰ ਦੇਖੀ ਚੱਲੂ ਯਾਰ। ਅਸੀਂ ਆਮ ਲੋਕ ਜਿਹੜਾ 400-500 ਦਿਹਾੜੀ ਕਮਾਉਂਦਾ, 600-700 ਦਿਹਾੜੀ ਕਮਾਉਂਦਾ, ਸਵੇਰੇ ਉੱਠ ਕੇ ਚਾਹ ਦਾ ਘੁੱਟ ਭਰਦਾ ਨਾ, ਉਹਦੇ ਤੇ ਟੈਕਸ ਦਿੰਦਾ। ਬੱਸ ਦਾ ਕਿਰਾਇਆ ਲਾ ਕੇ ਲੁਧਿਆਣੇ, ਮੋਗੇ ਕਿਤੇ ਜਾਂਦਾ, ਉਹ ਤੇ ਟੈਕਸ ਦਿੰਦਾ। ਗੱਡੀ 'ਚ ਡੀਜ਼ਲ ਤੇਲ ਪਾਉਂਦੇ ਆ, ਉਹ ਤੇ ਟੈਕਸ ਦਿੰਦੇ ਆ। ਆ ਮੈਂ ਲੀੜੇ ਪਾਏ ਨੇ, ਲੀੜੇ ਮਹਿੰਗੇ ਆਏ ਨੇ, ਇਹਨਾਂ ਤੇ ਟੈਕਸ ਦਿੱਤਾ ਗਿਆ ਹੈ। ਆ ਮੋਬਾਈਲ ਲਿਆ, ਮੋਬਾਈਲ ਜਿਹਤੇ ਵੀਡੀਓ ਬਣ ਰਹੀ ਹੈ, ਇਹ ਤੇ ਟੈਕਸ ਦਿੱਤਾ ਗਿਆ। ਉਹ ਟੈਕਸਾਂ ਦੀ ਤੁਸੀਂ ਸਰਕਾਰੀ ਮੁਲਾਜ਼ਮ ਤਨਖਾਹ ਲੈਂਦੇ ਹੋ ਤੇ ਉਹ ਤਨਖਾਹ ਲੈ ਕੇ ਤੁਸੀਂ ਸਾਡੇ ਨਾਲ ਐ ਕਰੋਗੇ?
ਦੱਸੋ ਤਾਂ ਸਹੀ ਮੈਨੂੰ ਯਾਰ, ਤੁਸੀਂ ਮਨ ਮਰਜ਼ੀਆਂ ਕਰਦੇ ਹੋ। ਤੁਸੀਂ ਇਸ ਪੰਜਾਬ ਦੇ ਵਿੱਚ ਮਨ ਮਰਜ਼ੀ ਨਹੀਂ ਚੱਲੂਗੀ। ਡਟ ਕੇ ਵਿਰੋਧ ਕਰਾਂਗੇ ਜਿਹੜਾ ਜਿਹੜਾ ਇਸ ਤਰੀਕੇ ਕਰੂਗਾ, ਚਾਹੇ ਉਹ ਵੱਡਾ ਅਧਿਕਾਰੀ ਹੈ ਤੇ ਚਾਹੇ ਕੋਈ ਛੋਟਾ ਹੈ। ਕੰਮ ਕਰਨਾ ਪੈਣਾ ਜੇ ਲੋਕਾਂ ਦੇ ਪੈਸਿਆਂ ਦੀ, ਲੋਕਾਂ ਦੇ ਟੈਕਸਾਂ ਦੀ, ਸਾਡੀ ਜੇਬ ਚੋਂ ਕਹੇ ਪੈਸਿਆਂ ਦੀ ਤੁਸੀਂ ਤਨਖਾਹ ਲੈਂਦੇ ਹੋ, ਫਿਰ ਕੰਮ ਕਰਨਾ ਪੈਣਾ ਵੀਰੇ, ਚਾਹੇ ਕੋਈ ਤਹਿਸੀਲਦਾਰ ਹੈ, ਚਾਹੇ ਕੋਈ ਕਾਨੂੰਗੋ ਹੈ ਤੇ ਚਾਹੇ ਕੋਈ ਵੱਡਾ ਅਫਸਰ ਹੈ। ਫਿਰ ਤੁਸੀਂ ਤਾਂ ਮਖੌਲ ਬਣਾ ਰੱਖਿਆ ਯਾਰ। ਤੁਸੀਂ ਤਾਂ ਨੌਕਰੀ ਨਹੀਂ ਮਿਲਦੀ ਉਦੋਂ ਦਾ ਰੌਲਾ ਪਾਉਣਾ ਹੈ, ਹਨਾ? ਉਹ ਤਾਂ ਧਰਨੇ ਲਾਉਣੇ ਨੇ, ਉਹ ਤਾਂ ਐਂ ਕਰਨਾ ਵੀ ਸਾਨੂੰ ਨੌਕਰੀ। ਜਦੋਂ ਨੌਕਰੀ ਮਿਲ ਜੀ, ਡਾਕਟਰ 5 ਸਾਲ ਕਰਦੇ ਹੋ, ਉਦੋਂ ਬਾਅਦ ਪ੍ਰਾਈਵੇਟ ਖੋਲ ਕੇ ਬਹਿ ਜਾਂਦੇ ਹੋ। ਸਭ ਪਤਾ ਮੈਨੂੰ, ਐ ਨਾ ਸਮਝੋ ਮੈਂ ਭੁੱਲਿਆ ਵਾਂ, ਸਭ ਪਤਾ ਮੈਨੂੰ। ਉਹ ਤਾਂ ਮੈਨੂੰ ਪਤਾ ਹੀ 2 ਦਿਨ ਬਾਅਦ ਲੱਗਿਆ ਵੀ ਕੌਣ ਨੇ ਉਹ, ਕਿੱਥੋਂ ਨੇ, ਕਿਹੜੇ ਹਸਪਤਾਲ ਖਰੀਦੇ ਨੇ, ਕਿੱਥੇ ਤੁਸੀਂ ਪ੍ਰਾਈਵੇਟ ਜਿਹੜੇ ਬੇਬੀ ਹੋਣ ਵਾਲਾ ਹੁੰਦਾ ਉਹਨਾਂ ਨੂੰ ਕਿੱਥੇ ਲੈ ਕੇ ਜਾਂਦੇ ਹੋ ਗਰੀਬਾਂ ਨੂੰ। 25,000 ਚ ਛੱਲੜਾਈ ਕਿਵੇਂ ਕਿਵੇਂ ਤੁਸੀਂ ਉਹਨਾਂ ਨੂੰ ਲੈ ਕੇ ਜਾਂਦੇ ਹੋ, ਕਿਵੇਂ ਉਹ ਜਿਹੜੀਆਂ ਵਿਚਾਰੀਆਂ ਜਿਹੜੀਆਂ ਔਰਤਾਂ ਉਹ ਕੰਮ ਕਰਦੀਆਂ ਨੇ ਉਹਨਾਂ ਨੂੰ ਕਿੰਨੇ ਕਿੰਨੇ ਪੈਸੇ ਦੇ ਕੇ ਵੀ ਫਲਾਨਾ ਕੇਸ ਮੇਰੇ ਕੋਲ ਐਂ ਧਮਕਾਣਾ, ਸਭ ਪਤਾ। ਸਿਰਫ ਇੱਕ ਸਮਾਜ ਕਰਕੇ ਥੋੜਾ ਜਿਹਾ ਕਰੀਦਾ ਵੀ ਨਹੀਂ ਯਾਰ। ਪੰਜਾਬੀਆਂ ਨੂੰ ਅਪੀਲ ਕਰਦਾ, ਤੁਹਾਡੇ ਕੋਲੇ ਮੋਬਾਈਲ ਹੈ ਨਾ, ਆ ਦੇ ਉਰੇ ਮੋਬਾਈਲ, ਤੁਹਾਡੇ ਕੋਲੇ ਮੋਬਾਈਲ ਹੈ ਨਾ, ਆਹ this is the biggest weapon in the world. ਮੈਂ ਹਰ ਵਾਰ ਸਟੇਜ ਤੇ ਕਹਿੰਦਾ ਹੁੰਦਾ, ਦੁਨੀਆ ਦਾ ਸਭ ਤੋਂ ਵੱਡਾ ਹਥਿਆਰ ਹੈ। ਇਦੋਂ ਵੱਡਾ ਅੱਜ ਦੇ ਸਮੇਂ 'ਚ ਹਥਿਆਰ ਹੈ ਨਹੀਂ। ਜਿੱਥੇ ਧੱਕਾ ਹੁੰਦਾ ਬਣਾਓ ਵੀਡੀਓ, ਚਾੜੋ ਨੈਟ ਤੇ, ਫਿਰ ਦੇਖਦੇ ਆ ਕਿਹੜਾ ਤੁਹਾਨੂੰ ਰੋਕਦਾ। ਜੇ ਕੋਈ ਇਹੋ ਹੀ 19 21 ਕਰੂ, ਤੁਹਾਡੇ ਨਾਲ ਖੜੇ ਆ ਡਟ ਕੇ ਯਾਰ। ਆ ਡਰਿਆ ਡਰ ਉਹਨਾਂ ਕੋਲ ਪਰਚੇ ਦੇ ਦੇਣਗੇ, ਕੇਸ ਕਰ ਦੇਣਗੇ, ਕਰ ਦੇਣ ਕੇਸ ਯਾਰ, ਆ ਜਾਣ। ਐਵੇਂ ਨਾ ਡਰਿਆ ਕਰੋ, ਕੋਈ ਚੀਜ਼ਾਂ ਰੱਖਿਆ ਮੂਹਰੇ ਬਹਿ ਜਾਂਗੇ ਦਰਾਂ 'ਚ। ਜੇ ਕੋਈ ਪੈਸੇ ਲੈਂਦਾ ਹੁਣ ਤੋਂ, ਕਿ ਏਜੰਟ ਨੇ ਪੈਸੇ ਮਾਰੇ, ਕੋਈ ਅਫਸਰ ਹੈ, ਕੋਈ ਹਸਪਤਾਲ ਡਾਕਟਰ ਦੇ ਮੂਹਰੇ ਬਹਿ ਜਾਂਗੇ 50 ਬੰਦੇ ਲੈ ਕੇ ਦਰਾਂ 'ਚ ਵੀ ਆ ਭਾਈ ਕਰ ਕਿਵੇਂ ਕਰਨਾ। ਡਰਨਾ ਨਹੀਂ ਆਮ ਲੋਕੋ, ਡਰਨਾ ਨਹੀਂ। ਇਹ ਤੇ ਮੋਬਾਈਲ ਤੇ ਵੀਡੀਓ ਬਣਾਓ ਤੇ ਇਹਨੂੰ ਪੂਰੀ ਦੁਨੀਆ ਦੇ ਵਿੱਚ ਵਾਇਰਲ ਕਰ ਦਿਓ। ਤੁਹਾਡੇ ਨਾਲ ਖੜੇ ਆ ਡਟ ਕੇ। ਬਸ ਆਪਦੇ ਹੱਕਾਂ ਪ੍ਰਤੀ ਜਾਗਰੂਕ ਹੋ ਜਾਓ। ਤੇ ਸਰਕਾਰ ਨੂੰ ਆਖਰ ਦੇ ਵਿੱਚ ਇੱਕੋ ਬੇਨਤੀ ਯਾਰ, ਹੱਥ ਬੰਨੇ ਯਾਰ, ਤੁਹਾਨੂੰ ਲੁੱਟੀ ਜਾਂਦੇ ਨੇ ਯਾਰ ਸ਼ਰੇਆਮ ਪੰਜਾਬ ਨੂੰ, ਕੋਈ ਤਾਂ ਕਾਰਵਾਈ ਕਰ ਲਓ ਯਾਰ, ਕਿਸੇ ਇੱਕ ਤੇ ਨਹੀਂ ਸਾਰਿਆਂ ਤੇ ਯਾਰ। ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।